ਇਹ ਸਟੱਡੀ ਏਰੀਆ ਦੀ ਰਿਪੋਰਟ ਹੈ ਜਾਂ ਇਹ ਪੰਜਾਬ ਦੀ ਰਿਪੋਰਟ ਹੈ ਜੀ?
ਸਟੱਡੀ ਏਰੀਆ ਦੀ।
ਬਾਬਾ, ਆਪਾਂ ਸਟੱਡੀ ਏਰੀਆ ਤੇ ਰਹੇ ਜੀ। ਜੇ ਪੰਜਾਬ ਵੱਲ ਨੂੰ ਜਾਣਾ ਫਿਰ ਤਾਂ ਸੀਮੈਂਟ ਫੈਕਟਰੀ ਦਾ ਬਹੁਤ ਕੁਝ ਹੈ ਜੀ, ਧੱਜੀਆਂ ਉਡਾ ਦਾਂਗੇ ਫਿਰ ਤਾਂ। ਜਦੋਂ ਤੁਹਾਡੇ ਕੋਲ ਹਲੇ ਹੈ ਹੀ 45 ਕਿੱਲੇ, ਤਾਂ ਤੁਸੀਂ 47 ਕਿੱਲੇ ਕਿਉਂ ਕੋਡ ਕੀਤੇ ਜੀ ਇੱਥੇ?
ਜੀ।
ਤੁਸੀਂ ਉਹਨੂੰ 47 ਕਿਵੇਂ ਕੋਡ ਕਰ ਦੋਗੇ ਜੀ?
ਹਾਂ ਹਾਂ ਸੰਤਾ
ਮੇਰੇ ਖਿਆਲ ਦੇ ਵਿੱਚ ਇਹਦਾ ਜਵਾਬ ਤੁਸੀਂ ਨਹੀਂ ਦੇ ਸਕਦੇ। ਜਿਸ ਕਾਰਖਾਨੇ ਦੇ ਵਿੱਚੋਂ ਨਿਕਲਣ ਵਾਲੀ ਉਹਦੀ ਸੁਆਹ ਇੰਨੀ ਖਤਰਨਾਕ ਹੈ, then ਉਹ ਹਾਰਮਫੁਲ ਕਿਉਂ ਨਹੀਂ ਹੈਗਾ ਫॉर ਹਿਊਮਨਸ? ਇੱਕ ਅੰਗੀਠੀ ਦੇ ਵਿੱਚ ਚਾਰ ਕੋਲੇ ਪਾ ਕੇ ਆਪਾਂ ਆਪਣੇ ਕਮਰੇ ਦੇ ਵਿੱਚ ਬਾਲ ਲਈਏ ਸਰ, ਉਹ ਕਮਰੇ ਦੇ ਵਿੱਚ ਪਈ ਚਾਰੇ ਬੰਦਿਆਂ ਦੀ ਮੌਤ ਹੋ ਜਾਂਦੀ ਹੈ ਸਰ।
ਕਿੰਨਾ?
33,000 ਤੋਂ ਲੈ ਕੇ 38,000 ਟਨ ਰੋਜ਼ ਦਾ ਕੋਲਾ ਸੜਦਾ ਸਰ ਉੱਥੇ। ਕ੍ਰਿਟੀਕਲ ਪੋਲਿਊਟਡ ਇੰਡਸਟਰੀ ਜਾਂ ਏਰੀਆ ਦੇ ਵਿੱਚ ਆਉਂਦਾ ਜਾਂ ਨਹੀਂ ਆਉਂਦਾ? ਆਉਂਦਾ ਜੀ। ਆ ਜਾਓ ਸਰ, ਹੁਣ ਤੁਸੀਂ ਆ ਜਾਓ ਜੀ। ਹੁਣ ਆਨਸਰ ਆ ਗਿਆ ਜੀ, ਉਹ ਕ੍ਰਿਟੀਕਲ ਇੰਡਸਟਰੀ ਦੇ ਵਿੱਚ ਆਉਂਦਾ ਜਿਹਨੂੰ ਤੁਸੀਂ ਡਿਨਾਈ ਕਰ ਰਹੇ ਤੇ।
ਨਹੀਂ ਆਉਂਦਾ ਜੀ।
ਇਹ ਸਟੱਡੀ ਏਰੀਆ ਦੀ ਰਿਪੋਰਟ ਹੈ ਜਾਂ ਇਹ ਪੰਜਾਬ ਦੀ ਰਿਪੋਰਟ ਹੈ ਜੀ?
ਸਟੱਡੀ ਏਰੀਆ ਦੀ।
ਬਾਬਾ, ਆਪਾਂ ਸਟੱਡੀ ਏਰੀਆ ਤੇ ਰਹੇ ਜੀ।
ਹਾਂਜੀ, ਸਟੱਡੀ ਏਰੀਆ ਕੋਈ ਨਹੀਂ।
ਸਟੱਡੀ ਏਰੀਆ ਤੇ ਰਹੀ ਆਪਾਂ। ਜੇ ਪੰਜਾਬ ਵੱਲ ਨੂੰ ਜਾਣਾ ਫਿਰ ਤਾਂ ਸੀਮੈਂਟ ਫੈਕਟਰੀ ਦਾ ਬਹੁਤ ਕੁਝ ਹੈ ਜੀ, ਧੱਜੀਆਂ ਉਡਾ ਦਾਂਗੇ ਫਿਰ ਤਾਂ।
ਸਟੱਡੀ ਏਰੀਆ ਦੇ ਵਿੱਚ ਕੋਈ ਸੀਪੀਆਈ ਕ੍ਰਿਟੀਕਲੀ ਪੋਲਿਊਟਡ ਏਰੀਆ ਨਹੀਂ ਹੈ।
ਹੈ ਨਹੀਂ, ਹਨਾ? ਤੁਸੀਂ ਇਹ ਲਿਖਿਆ ਜੀ। ਤੇ ਜਿਹੜਾ ਥਰਮਲ ਪਲਾਂਟ ਤਲਵੰਡੀ ਸਾਬੋ ਇੱਥੋਂ ਇਸ ਸਾਈਡ ਤੇ ਆ ਇੱਧਰ ਪਿਛਲੇ ਪਾਸੇ ਤੁਹਾਡੇ 700 ਤੋਂ ਲੈ ਕੇ 900 ਮੀਟਰ ਸੈਟਲਾਈਟ ਦੂਰੀ ਤੇ ਹੈ ਜੀ।
ਜੀ। ਜੀ। ਜੀ।
ਇਹ ਕ੍ਰਿਟੀਕਲ ਪੋਲਿਊਟਡ ਇੰਡਸਟਰੀ ਜਾਂ ਏਰੀਆ ਦੇ ਵਿੱਚ ਆਉਂਦਾ ਹੈ ਜਾਂ ਨਹੀਂ ਆਉਂਦਾ?
ਨਹੀਂ ਆਉਂਦਾ।
ਹਾਂਜੀ?
ਨਹੀਂ ਆਉਂਦਾ, ਮੈਂ ਦਰਜ ਕਰਵਾ ਦੇਣਾ, ਨਹੀਂ ਆਉਂਦਾ।
ਹਾਂ, ਲਿਖ ਦਿਓ ਜੀ।
ਕਿਉਂਕਿ ਮੈਂ ਦੱਸਦਾ ਨਹੀਂ ਤਾਂ ਜੀ, ਨਹੀਂ ਆਉਂਦਾ ਕਿਉਂਕਿ ਮੈਂ ਦੱਸਦਾ, ਮੇਰਾ ਫਰਜ਼ ਹੈ ਦੱਸਣਾ।
ਮੈਂ ਕਿਉਂ ਨਹੀਂ ਜੀ, ਤੁਸੀਂ ਲਿਖਾ ਦਿਓ ਵੀ ਆਉਂਦਾ ਨਹੀਂ। ਨਹੀਂ, ਲਿਖੋ।
ਇਹਨੂੰ ਡਿਕਲੇਅਰ ਕਰਦਾ ਹੈ Central Pollution Control Board, depending on ਕਿ ਉਹਦੇ ਉੱਤੇ ਬੜੇ ਪੈਰਾਮੀਟਰ ਦੇਖਦਾ ਹੈ, ਏਅਰ ਕੁਆਲਿਟੀ ਕੀ ਹੈ, ਵਾਟਰ ਕੁਆਲਿਟੀ ਕੀ ਹੈ, ਗਰਾਊਂਡ ਵਾਟਰ ਕੁਆਲਿਟੀ ਕੀ ਹੈ।
ਏਅਰ ਕੁਆਲਿਟੀ 126 ਨਾਰਮਲ ਰਹਿੰਦੀ ਹੈ ਜੀ ਉਹਦੇ ਕੋਲ।
ਮੈਂ ਉੱਥੇ ਇੱਕ ਪੈਰਾਮੀਟਰ ਨਹੀਂ, ਉੱਥੇ 8-10 ਪੈਰਾਮੀਟਰ ਨੇ, ਕਿਹੜੀ ਕ੍ਰਿਟੀਕਲ ਏਅਰ ਨਹੀਂ ਹੈ।
ਸਰ, 126 ਪਰਮਾਨੈਂਟਲੀ ਰਹਿੰਦੀ ਹੈ ਜੀ, ਤੇ 100 ਤੋਂ ਉੱਪਰ ਇੰਡਸਟਰੀ ਨਹੀਂ ਲੱਗਦੀ ਜੀ।
ਮੰਨ ਕੇ ਚੱਲੋ, ਉਹ ਤਾਂ ਦੇਖੋ ਔਨ ਰਿਕਾਰਡ ਹੈ ਜਿਹੜੀ ਤੁਸੀਂ
ਹਾਂ, ਫਿਰ ਕਿਵੇਂ ਕਹਿ ਸਕਦੇ ਹੋ ਵੀ ਇਹ ਕ੍ਰਿਟੀਕਲ ਪੋਲਿਊਟਡ ਏਰੀਆ ਨਹੀਂ ਹੈ?
ਇਹ ਚੀਜ਼
ਹੁਣ ਇਹ ਸਾਡੀ ਭੈਣ ਦੱਸ ਕੇ ਗਈ, ਉਹਨੂੰ ਦਮਾ ਹੋ ਗਿਆ, ਬੱਚੇ ਨੇ ਜੀ ਜਿਹੜੇ ਲੋਕ ਇੱਥੇ।
ਅਸੀਂ ਨੋਟ ਕਰ ਲਿਆ ਜੀ, ਤੁਹਾਡਾ ਦਰਜ ਕਰਾਤਾ, ਮੈਂ ਕਰਾਤਾ ਵੀ ਕ੍ਰਿਟੀਕਲ ਏਰੀਆ ਨਹੀਂ ਹੈ।
ਸਰ, ਕਿੰਨੇ ਟਨ ਕੋਲਾ ਸੜਦਾ ਜੀ ਉਹਦੇ ਵਿੱਚ?
ਉਹ ਤਾਂ ਉਹ ਦੱਸਣਗੇ, ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ।
ਠੀਕ ਹੈ ਜੀ। ਅੱਛਾ, ਤੁਹਾਨੂੰ ਸਿਰਫ ਇੱਕ ਗੱਲ ਪਤਾ। ਅਗਲੀ ਗੱਲ, ਤੁਸੀਂ ਪਹਿਲਾਂ ਆਪਣੇ ਸੰਬੋਧਨ ਦੇ ਵਿੱਚ ਕਿਹਾ, ਜਦੋਂ ਤੁਹਾਡਾ ਸੰਬੋਧਨ ਚੱਲਦਾ ਸੀ, ਤੁਸੀਂ ਉਹਦੇ ਵਿੱਚ ਇੱਕ ਗੱਲ ਕਹੀ ਬਈ ਜਿਹੜੀ ਇੱਥੇ ਦੀ ਉੱਥੇ ਦੀ ਐਸ਼ ਲੈ ਕੇ ਆਉਣੀ ਆ, ਜਿਹੜੀ ਕਿ ਉੱਥੇ ਦੇ ਵਾਤਾਵਰਨ ਨੂੰ ਗੰਦਾ ਕਰਦੀ ਆ, ਉਹਦੀ ਵਰਤੋਂ ਹੋਊਗੀ ਉਰੇ ਵੇਸਟੇਜ ਦੀ, ਉਹ ਪੋਲਿਊਸ਼ਨ ਕਰਦੀ ਆ।
ਹਾਂਜੀ ਹਾਂਜੀ ਜੀ। ਹਾਂਜੀ ਜੀ। ਜੀ। ਜੀ, ਬਿਲਕੁਲ ਠੀਕ। ਜੀ, ਬਿਲਕੁਲ ਕਿਹਾ।
ਜਿਸ ਪਲਾਂਟ ਦੀ ਸੁਆਹ ਵੇਸਟੇਜ ਪੋਲਿਊਸ਼ਨ ਕਰਦੀ ਆ, ਤਾਂ ਉਹ ਇੰਡਸਟਰੀ ਪੋਲਿਊਸ਼ਨ ਕਿਉਂ ਨਹੀਂ ਕਰਦੀ?
ਜੀ। ਹਾਂਜੀ ਜੀ। ਹਾਂਜੀ ਜੀ, ਬਿਲਕੁਲ।
ਉਹ ਪੋਲਿਊਸ਼ਨ ਜ਼ੋਨ ਤੋਂ ਬਾਹਰ ਕਿਵੇਂ ਆ ਜੀ?
ਇੱਥੇ ਇਹ ਦੱਸਣ ਮੈਂ ਤੁਹਾਨੂੰ ਦੱਸ ਰਿਹਾ ਕਿਉਂਕਿ ਗਵਰਨਮੈਂਟ ਆਫ ਇੰਡੀਆ ਨੇ ਜਿਹੜਾ ਅਲਾਉ ਕੀਤਾ ਵਾ ਉਹ ਇਹਨਾਂ ਨੂੰ ਫਿਰ ਮੈਂ ਤੁਹਾਨੂੰ
ਸਰ, ਗਵਰਨਮੈਂਟ ਇੰਡੀਆ, ਦੇਖੋ ਮੇਰੀ ਗੱਲ ਸੁਣੋ, ਮੈਂ ਨਹੀਂ ਕਹਿੰਦਾ ਵੀ ਕਿੰਨਾ ਪਾਸ ਹੈ ਕਿੰਨਾ ਨਹੀਂ।
ਪਲੀਜ਼ ਮੈਨੂੰ
ਮੈਂ ਸਰ ਹਿਊਮਨ ਹੈਲਥ ਦੇ ਜਿਹੜੇ ਪੈਰਾਮੀਟਰਸ ਨੇ, ਮੈਂ ਉਹਨਾਂ ਦੇ ਮੁਤਾਬਕ ਚੱਲਦਾ ਜੀ।
ਮੈਂ ਉਹ
ਗਵਰਨਮੈਂਟ ਸਰ, ਗਵਰਨਮੈਂਟ ਦੀਆਂ ਪਾਲਿਸੀਜ਼ ਨੇ, ਉਹਨਾਂ ਨੇ ਛੂਟ ਦਿੱਤੀ ਹੋਊਗੀ ਉਹਨਾਂ ਨੂੰ। ਸਰ, ਮੈਨੂੰ ਪਤਾ ਤੁਸੀਂ ਕਿੱਥੇ ਆਉਣਾ।
ਹਾਂਜੀ
ਗਵਰਨਮੈਂਟ ਨੇ, ਇੰਡੀਅਨ ਗਵਰਨਮੈਂਟ ਨੇ ਜਾਂ ਪੰਜਾਬ ਗਵਰਨਮੈਂਟ ਨੇ ਉਹਨਾਂ ਨੂੰ ਕੁਝ ਨਾ ਕੁਝ ਛੂਟ ਦਿੱਤੀ ਹੋਊਗੀ।
ਹਾਂਜੀ।
ਸਰ, 33,000 ਤੋਂ ਲੈ ਕੇ 38,000 ਟਨ ਰੋਜ਼ ਦਾ ਕੋਲਾ ਸੜਦਾ ਸਰ ਉੱਥੇ।
ਕਿੰਨਾ? ਹਾਂਜੀ ਜੀ।
ਇੱਕ ਅੰਗੀਠੀ ਦੇ ਵਿੱਚ ਚਾਰ ਕੋਲੇ ਪਾ ਕੇ ਆਪਾਂ ਆਪਣੇ ਕਮਰੇ ਦੇ ਵਿੱਚ ਬਾਲ ਲਈਏ ਸਰ, ਉਹ ਕਮਰੇ ਦੇ ਵਿੱਚ ਪਏ ਚਾਰੇ ਬੰਦਿਆਂ ਦੀ ਮੌਤ ਹੋ ਜਾਂਦੀ ਹੈ।
ਜੀ। ਜੀ।
33,000 ਟਨ।
ਬਿਲਕੁਲ ਠੀਕ ਹੈ, ਚੱਲਦਾ ਉੱਥੇ ਵੀ, ਉਹਦੀ ਪਬਲਿਕ ਹੀਅਰਿੰਗ ਹੋਈ।
ਸਰ, ਇੱਕ ਮਿੰਟ ਸਰ, ਮੈਂ ਆਉਣਾ।
ਜੀ।
ਉਸ ਤੋਂ ਬਾਅਦ ਜਿਹੜੀ ਉੱਥੋਂ ਐਸ਼ ਤੁਸੀਂ ਲੈ ਕੇ ਆਉਣੀ ਹੈ, ਫਲਾਈ ਐਸ਼ ਕਹਿੰਦੇ ਜਿਹਨੂੰ ਤੁਸੀਂ, ਉਹ ਲੈ ਕੇ ਆਉਣੀ ਹੈ ਜੀ।
ਜੀ। ਜੀ। ਜੀ।
ਉਹਦਾ ਸਾਈਜ਼ ਕੀ ਹੈ ਜੀ? 2.5।
ਜੀ।
I am right or wrong?
ਬਿਲਕੁਲ ਰਾਈਟ।
ਸਰ, ਤੁਹਾਨੂੰ ਪਤਾ ਵੀ ਇਹ ਹਵਾ ਦੇ ਨਾਲ ਘੁਲ ਕੇ ਇਹ 2.5 ਦੇ ਜਿਹੜੇ ਮਾਈਕਰੋ ਕਣ ਨੇ, ਇਹ ਬਹੁਤ ਛੇਤੀ ਹਵਾ ਦੇ ਵਿੱਚ ਘੁਲ ਕੇ ਬੱਚਿਆਂ, ਬਜ਼ੁਰਗਾਂ ਤੇ ਖੇਡਣ ਜਾਂ ਕੰਮ ਕਰਨ ਵਾਲੇ ਨੌਜਵਾਨਾਂ ਜਾਂ ਬੰਦਿਆਂ ਦੇ ਸਰੀਰ ਦੇ ਵਿੱਚ ਅੰਦਰ ਜਾ ਕੇ, ਇਹ ਬਲੱਡ ਦੇ ਵਿੱਚ ਘੁਲ ਕੇ, ਸਾਰੇ ਸਰੀਰ ਦੇ ਵਿੱਚ ਫੈਲ ਕੇ, ਇੱਕ ਇੱਕ ਕਰਕੇ ਹੌਲੀ ਹੌਲੀ ਸਾਰੇ ਆਰਗਨਸ, ਜਿਹੜੇ ਸਾਡੇ ਅੰਦਰੂਨੀ ਅੰਗ ਨੇ, ਉਹਨਾਂ ਨੂੰ ਇੰਪੈਕਟ ਕਰਦੇ ਆ।
ਜੀ। ਜੀ। ਬਿਲਕੁਲ ਠੀਕ ਹੈ। ਹੁਣ
ਠੀਕ ਹੈ ਜੀ। ਇੱਕ ਮਿੰਟ ਸਰ, ਮੈਂ let me finish first sir.
ਸੁਣਾ ਦਿਓ ਜੀ।
ਜਿਸ ਕਾਰਖਾਨੇ ਦੇ ਵਿੱਚੋਂ ਨਿਕਲਣ ਵਾਲੀ ਉਹਦੀ ਸੁਆਹ ਇੰਨੀ ਖਤਰਨਾਕ ਹੈ, Then ਉਹ ਹਾਰਮਫੁਲ ਕਿਉਂ ਨਹੀਂ ਹੈਗਾ ਫॉर ਹਿਊਮਨਸ?
ਜੀ। ਸੁਣੋ, ਮੈਂ ਜਿੱਥੇ ਪਹਿਲਾਂ ਕਿਹਾ ਵੀ ਅਸੀਂ ਪੀਟੀਐਫਈ ਮੈਂਬਰੇਨ।
ਸਰ, ਕਿਸੇ ਲਾਅ ਦੇ ਮੁਤਾਬਕ ਗੱਲ ਕਰਨੀ ਹੈ, you are the prominent authority.
ਸੁਣੋ ਸੁਣੋ, ਮੈਨੂੰ ਬੋਲਣ ਦੇ ਦਿਆ ਕਰੋ ਨਾ, ਕਿਉਂਕਿ ਤੁਸੀਂ ਜਵਾਬ, ਮੈਨੂੰ ਵੀ ਜਵਾਬ ਮੈਂ ਤੁਹਾਡਾ ਦੇਣਾ ਹੀ ਹੈ।
ਹਾਂ, ਬੋਲੋ ਜੀ। ਦਿਓ ਸਰ, ਦਿਓ, ਕੋਈ ਗੱਲ ਨਹੀਂ।
ਹਾਂਜੀ, ਜਿਹੜਾ ਅਸੀਂ ਪੀਟੀਐਫਈ ਮੈਂਬਰੇਨ ਲਗਾ ਰਹੇ ਹਾਂ, ਵੈਸੇ 1 ਮਾਈਕਰੋਨ ਤੱਕ, 1 ਮਾਈਕਰੋਨ ਤੱਕ, ਸੁਣੋ ਤੇ ਲਿਸਨ ਮੇਰੀ, ਮੈਂ ਤੁਸੀਂ ਸੁਣੋ।
ਸਰ, ਮੈਂ ਸਰ, ਇੱਕ ਮਿੰਟ ਰੁਕ ਜਾਓ, ਇੱਕ ਮਿੰਟ ਸਰ, ਮੈਂ ਤੁਹਾਨੂੰ ਦੱਸਾਂ, ਆਪਣਾ ਟਾਈਮ ਖਰਾਬ ਹੋ ਜਾਣਾ। ਮੇਰੇ ਖਿਆਲ ਦੇ ਵਿੱਚ ਇਹਦਾ ਜਵਾਬ ਪੀਪੀਸੀਬੀ ਵਧੀਆ ਦੇ ਸਕਦਾ ਜੀ, ਤੁਸੀਂ ਨਹੀਂ ਦੇ ਸਕਦੇ। ਉਹ ਉਹਨਾਂ ਦੇ ਅੰਡਰ ਆਉਂਦਾ ਜੀ, ਤੁਹਾਡੇ ਅੰਡਰ ਆਉਂਦਾ ਨਹੀਂ ਹੈ। ਸਰ, ਜਿਹੜਾ ਇਹ ਥਰਮਲ ਪਲਾਂਟ ਹੈ, ਇਹ ਕ੍ਰਿਟੀਕਲ ਪੋਲਿਊਟਡ ਇੰਡਸਟਰੀ ਜਾਂ ਏਰੀਆ ਦੇ ਵਿੱਚ ਆਉਂਦਾ ਜਾਂ ਨਹੀਂ ਆਉਂਦਾ ਜੀ?
ਹਾਂਜੀ। ਇਹਦੀ ਪਬਲਿਕ ਹੀਅਰਿੰਗ ਹੁੰਦੀ ਹੈ ਜੀ, 17 ਕੈਟਾਗਰੀ ਚ ਆਉਂਦਾ ਹੈ।
ਆਉਂਦਾ ਜੀ। ਹਾਂਜੀ, ਆ ਨੋਟ ਕਰ ਲਿਓ ਸਰ, ਬਸ ਗੱਲ ਖਤਮ ਹੋ ਗਈ।
ਏਰੀਆ ਨਹੀਂ ਆਉਂਦਾ, ਇੰਡਸਟਰੀ ਪੋਲੂਟਡ ਹੈ, ਕੈਟਾਗਰੀ।
ਹਾਂਜੀ, ਬਸ ਉਹੀ ਹੈ ਜੀ। ਹਾਂਜੀ, ਲਿਖ ਦਿਓ ਜੀ, ਕ੍ਰਿਟੀਕਲ ਪੋਲਿਊਟਡ ਇੰਡਸਟਰੀ ਦੇ ਵਿੱਚ ਇਹ ਆਉਂਦਾ ਜੀ, ਲਿਖ ਦਿਓ ਜੀ।
ਉਹ ਚ ਲਿਖਿਆ ਹੋਇਆ।
ਜਦੋਂ ਆ ਜਾਓ ਸਰ, ਹੁਣ ਤੁਸੀਂ ਆ ਜਾਓ ਜੀ। ਇਸ ਆਨਸਰ ਤੋਂ ਬਾਅਦ ਹੁਣ ਮੈਂ ਕੋਡ ਕਰੂੰਗਾ ਨਾ ਇਹ ਆਨਸਰ ਨੂੰ। ਹੁਣ ਆਨਸਰ ਆ ਗਿਆ ਜੀ, ਉਹ ਕ੍ਰਿਟੀਕਲ ਇੰਡਸਟਰੀ ਦੇ ਵਿੱਚ ਆਉਂਦਾ ਜਿਹਨੂੰ ਤੁਸੀਂ ਡਿਨਾਈ ਕਰ ਰਹੇ ਤੇ।
ਨਹੀਂ ਆਉਂਦਾ ਜੀ।
ਸਰ, ਕਹਿ
ਉਹ ਕਹਿੰਦੇ ਹੁੰਦਾ ਜੀ, ਤੁਸੀਂ ਸੀਪੀਸੀਬੀ ਦੀ ਸਾਈਟ ਹੁਣੀ ਖੋਲੋ ਜੇ,
ਮੇਰੀ ਗੱਲ ਸੁਣੋ, ਮੇਰੀ ਗੱਲ
ਸਰ, ਮੈਂ ਨਹੀਂ ਖੋਲਣਾ ਕੁਝ ਵੀ।
ਅਸੀਂ ਨੋਟ ਕਰ ਲਏ ਜੀ।
ਸੁਣੋ, 17 ਕੈਟਾਗਰੀ ਚ ਫਾਲ ਕਰਦਾ ਉਹ ਯੂਨਿਟ, ਠੀਕ ਹੈ ਨਾ? ਉਹਦੀ ਪਬਲਿਕ ਜਿਹਦੀ ਵਾਤਾਵਰਨ ਕਲੀਅਰੈਂਸ ਹੁੰਦੀ ਆ, ਉਹ ਚ ਫਾਲ ਕਰਦੀ ਹੈ।
ਮੈਂ ਲਿਸਨ, ਮੈਂ ਦੱਸਦਾ, ਇਹ ਹਾਈਲੀ ਪੋਲੂਟਿੰਗ ਇੰਡਸਟਰੀ ਆ ਜਿਹੜੀ ਉਹ ਵਾਲੀ ਆ ਥਰਮਲ ਪਾਵਰ ਪਲਾਂਟ,
ਏਰੀਆ ਦੀ ਗੱਲ ਹੋਰ ਗੱਲ ਹੈ।
ਹੈਗਾ, ਬਸ ਗੱਲ ਖਤਮ ਹੋ ਗਈ ਜੀ।
but highly polluting, but ਸੀਪੀਏ ਵਿੱਚ ਨਹੀਂ ਆਉਂਦਾ। ਮੇਰੇ ਵੀ ਨੋਟ ਕਰੋ, ਕ੍ਰਿਟੀਕਲ ਪੋਲੂਟਡ ਏਰੀਆ ਚ ਨਹੀਂ ਆਉਂਦਾ।
ਠੀਕ ਹੈ ਜੀ, ਕੋਈ ਗੱਲ ਨਹੀਂ। ਮੈਂ ਸਰ ਉਹ ਗੱਲੇ ਨਹੀਂ ਪੁੱਛ ਰਿਹਾ।
ਤੁਸੀਂ ਪੁੱਛਿਆ ਸੀਪੀਏ ਦਾ, ਸੀਪੀਏ ਦਾ ਮੈਂ ਦੱਸਦਾ।
ਸਰ, ਮੈਂ ਪੁੱਛਦਾ ਵੀ ਉਹ ਕ੍ਰਿਟੀਕਲ ਪੋਲਿਊਸ਼ਨ ਇੰਡਸਟਰੀ ਦੇ ਵਿੱਚ ਆਉਂਦਾ ਜਾਂ ਨਹੀਂ ਆਉਂਦਾ, that's it.
ਆਉਂਦਾ, ਉਹ ਰੈੱਡ ਕੈਟਾਗਰੀ ਦੇ
ਆਉਂਦਾ ਨਾ ਜੀ, ਬਸ ਲਿਖ ਦਿਓ ਜੀ ਇੱਥੇ।
ਜੇ ਰੈੱਡ ਕੈਟਾਗਰੀ ਤਾਂ ਹੁੰਦਾ ਹੀ ਹੈ।
ਇੱਥੇ ਹੈ ਜੀ, ਲਿਖਿਓ ਜੀ।
ਨੋਟ ਕਰੋ ਜੀ।
ਨਹੀਂ, ਲਿਖਿਓ ਜੀ।
ਸਰ, ਨੋਟ ਕਰਾਓ ਜੀ, ਨੋਟ ਕਰੋ।
ਕਰ ਲਿਆ
ਨੋਟ ਕਰ ਲਿਆ ਉਹਨਾਂ ਨੇ।
ਨੋਟ ਕਰੋ ਜੀ।
ਹੋ ਗਿਆ ਸਰ।
ਜੀ।
ਹੁਣ ਅਗਲਾ ਇਸ ਤੋਂ ਅੱਗੇ ਸਰ, ਅੱਗੇ ਇਸੇ ਜਿਹੜਾ ਤੁਹਾਡਾ ਚਾਰਟ ਆ, ਇਹਦੇ ਬਿਲਕੁਲ ਨੀਚੇ ਬੜੇ ਸ਼ਾਨਦਾਰ 2.1
ਜੀ।
ਆ ਗਿਆ ਸਰ?
ਜੀ।
ਜਨਾਬ ਦੇ ਸਾਹਮਣੇ ਇੰਗਲਿਸ਼ ਵਾਲੀ ਹੋਣੀ, ਮੈਂ ਪੰਜਾਬੀ ਪੜ੍ਹਦਾ ਜੀ।
ਹਾਂਜੀ।
ਹਾਂਜੀ ਸਰ, ਇਹਦੇ ਵਿੱਚ ਲਿਖਿਆ ਸਰੋਤਾਂ ਦੀ ਲੋੜ, ਠੀਕ ਹੈ ਜੀ ਸਰ। ਇਹਦੇ ਲਿਖਿਆ ਜ਼ਮੀਨ, ਪ੍ਰਸਤਾਵਿਤ ਸੁਤੰਤਰ ਗ੍ਰਾਈਂਡਿੰਗ ਯੂਨਿਟ ਲਈ ਕੁੱਲ ਲੋੜੀਂਦੀ ਜ਼ਮੀਨ 19.02 ਹੈਕਟੇਅਰ ਹੈ, ਜਿਸ ਵਿੱਚੋਂ ਕੰਪਨੀ ਨੇ ਤਕਰੀਬਨ 18.2 ਹੈਕਟੇਅਰ, ਮਤਲਬ ਲਗਭਗ 45 ਏਕੜ ਜ਼ਮੀਨ ਹਾਸਲ ਕਰ ਲਈ ਹੈ ਅਤੇ ਬਾਕੀ ਰਹਿ ਗਈ ਜ਼ਮੀਨ ਦੀ ਖਰੀਦ ਪ੍ਰਕਿਰਿਆ ਅਧੀਨ ਹੈ।
ਜੀ।
ਠੀਕ ਹੈ ਸਰ?
ਜੀ, ਬਿਲਕੁਲ ਇਹੀ ਲਿਖਿਆ
ਤੁਸੀਂ ਜਦੋਂ ਸੰਬੋਧਨ ਕਰ ਰਹੇ ਤੇ ਤੁਸੀਂ ਉੱਥੇ 47 ਏਕੜ ਕਿਹਾ ਜੀ।
ਜੀ। ਜੋ ਜੀ, ਅਸੀਂ ਨੇ ਜੋ ਪਲਾਂਟ ਲਗਾਉਣਾ ਹੈ, ਜਿਹਦੇ ਵਾਸਤੇ ਅਸੀਂ EIA report ਦਿੱਤੀ ਹੈ, ਉਹਦੇ ਵਿੱਚ ਅਸੀਂ 47 ਏਕੜ ਲਿਖਿਆ, 47 ਏਕੜ ਦੀ ਜ਼ਮੀਨ ਅਸੀਂ ਲਗਾਉਣੀ।
45 ਲਿਆ ਵਾ, 47 ਕਿਉਂ ਕਿਹਾ ਜੀ? Sir, sir, please sir, you are gentleman, you are like my elder brother, we are from same community, then we have responsibility to give respect to each other.
ਜੀ। ਜੀ। Maybe. ਜੀ। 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 ਬਿਲਕੁਲ ਠੀਕ।
Then, okay sir. Sir, ਜਦੋਂ ਤੁਹਾਡੀ ਸਮਰੀ ਦੇ ਵਿੱਚ 45 ਕਿੱਲੇ ਆ ਸਰ, ਮੈਂ let me finish sir, ਮੈਨੂੰ ਸਵਾਲ ਪੂਰਾ ਕਰ ਲੈਣ ਦਿਓ ਜੀ।
ਜੀ ਸਰ, ਇਹ ਸਰ ਇਹ ਜੀ।
Sir, sir, please sir. Sir, ਜਦੋਂ ਤੁਹਾਡੇ ਕੋਲ ਹਲੇ ਹੈ ਹੀ 45 ਕਿੱਲੇ, ਤਾਂ ਤੁਸੀਂ 47 ਕਿੱਲੇ ਕਿਉਂ ਕੋਡ ਕੀਤੇ ਜੀ ਇੱਥੇ?
ਜੀ। ਦੇਖੋ, ਜੇ ਤੁਸੀਂ ਜੋ EIA ਦੀ ਨੋਟੀਫਿਕੇਸ਼ਨ ਦੇ ਸਰਕੂਲਰ ਨੇ, ਉਹ ਕਹਿੰਦਾ ਜੇ ਤੁਸੀਂ ਐਗਰੀਮੈਂਟ ਟੂ ਪਰਚੇਜ ਕਿਸੇ ਨਾਲ ਗੱਲ ਵੀ ਕਰਨੀ, then ਵੀ ਤੁਸੀਂ EIA ਲਈ ਅਪਲਾਈ ਕਰ ਸਕਦੇ ਹੋ, ਜ਼ਰੂਰੀ ਨਹੀਂ ਟਾਈਟਲ ਤੁਹਾਡੇ ਨਾਮ ਦੇ ਉੱਤੇ ਹੋਵੇ।
ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ ਹੈ। ਫਿਰ ਤੁਹਾਡਾ ਉੱਥੇ ਇਹ ਗੱਲ ਆਉਣੀ ਚਾਹੀਦੀ ਆ ਵੀ 45 ਕਿੱਲੇ ਸਾਡੇ ਕੋਲ ਹੈਗੇ ਆ ਤੇ 2 ਕਿੱਲੇ ਅਸੀਂ ਹੋਰ ਖਰੀਦ ਰਹੇ ਆ।
ਜਾਣੀ ਕਿ ਜੋ ਮੈਂ ਦੱਸਿਆ 47 ਏਕੜ, ਉਹ ਦੱਸਿਆ ਵੀ 47 ਏਕੜ ਪਲਾਂਟ ਲੱਗਣਾ ਸਾਡੇ ਕੋਲ।
ਨਾ sir, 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 you are the educated person sir. ਇਹ ਮੇਰੀ ਭੈਣਾਂ ਬੈਠੀਆਂ, ਬੁਲਸ਼ਿਟ ਗੱਲ ਹੈ ਜੀ। ਸਰ, ਇਹ 45 ਕਿੱਲੇ ਤੁਹਾਡੇ ਕੋਲ ਨੇ, ਤੁਸੀਂ ਉਹਨੂੰ 47 ਕਿਵੇਂ ਕੋਡ ਕਰ ਦੋਗੇ ਜੀ?
ਹਾਂ, ਨਹੀਂ, 45 47 ਕਿੱਲੇ ਸਾਡੇ ਕੋਲ ਟਾਈਟਲ ਹੈ, ਅਸੀਂ ਖਰੀਦ ਲਈ।
ਸਰ, ਸਰ, ਨਹੀਂ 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 ਨਹੀਂ, ਔਨ the recording ਹੈ ਸਰ।
ਹਾਂ, ਕਰ ਲਓ।
ਤੁਸੀਂ ਉਹਨੂੰ 47 ਕਿੱਲੇ ਕਿਹਾ ਜੀ।
47 ਕਿੱਲੇ ਕਿਹਾ ਨਾ, ਕਰ ਲਓ, ਕਰ ਲਓ, ਕਰ।
ਸਰ, ਤੁਹਾਡਾ ਇੱਕ ਇੱਕ ਹਰਫ ਮੈਂ ਨੋਟ ਕੀਤਾ ਹੋਇਆ, ਤੁਹਾਡਾ ਹੀ ਭਰਿਆ ਹੋਇਆ ਸਰ।